ਇਸ ਵਕਤ ਅਸੀਂ ਹਾਜੀਪੁਰ ਵਿਖੇ ਪਹੁੰਚੇ ਹਾਂ। ਇੱਥੇ ਇੱਕ ਨਾ ਬਹੁਤ ਹੀ ਫੇਮਸ ਦੁਕਾਨ ਆ ਪਕੌੜਿਆਂ ਦੀ। ਕਿਹੜੀ ਲੋਕੇਸ਼ਨ ਤੇ ਵਿੱਕੀ ਜਾਣਾ ਆਪਾਂ?
ਅੱਗੇ ਲੋਕੇਸ਼ਨ ਸੀਕ੍ਰੇਟ ਹੀ ਰੱਖਣੀ ਹੈ।
ਹਾਂ ਵਿੱਕੀ, ਕਿੱਥੇ ਪਹੁੰਚੇ ਆਪਾਂ?
ਆਪਾਂ ਹਿਮਾਚਲ ਪ੍ਰਦੇਸ਼, HP ਜਿਹਨੂੰ ਕਹਿ ਦਿੰਦੇ ਆ ਤੇ
ਉਹ ਭੰਗੜਾ ਚੈੱਕ ਕਰੋ ਮਿੱਤਰਾਂ ਦਾ। ਰੁੱਖਾਂ ਦੀਆਂ ਆਬਾਦੀਆਂ ਨਾਲ ਘਿਰੇ ਦਰਖਤ ਆ, ਆਲੇ ਦੁਆਲੇ ਰੁੱਖ ਆ, ਇਹਨੂੰ ਇੰਜੋਏ ਕਰਨਾ ਜ਼ਰੂਰ ਸਿੱਖੋ। ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਤੁਹਾਡਾ ਨਵੇਂ ਬਲੌਗ ਵਿੱਚ ਬਹੁਤ-ਬਹੁਤ ਸਵਾਗਤ ਆ। ਵਿੱਕੀ, ਅੱਜ ਕਿੱਥੇ ਚੱਲਾਂ ਸਾਡੇ ਦੇਖਣ ਵਾਲਿਆਂ ਨੂੰ ਲੈ ਕੇ?
ਆਪਾਂ ਬਹੁਤ ਵਧੀਆ ਜਗ੍ਹਾ ਤੇ ਲੈ ਕੇ ਚੱਲੇ ਆ।
ਹਾਂਜੀ।
ਸਰਪ੍ਰਾਈਜ਼ ਆ, ਦੱਸਾਂਗੇ ਤੁਹਾਨੂੰ ਉੱਥੇ ਜਾ ਕੇ। ਬਹੁਤ ਘੈਂਟ ਲੋਕੇਸ਼ਨ ਆ।
ਹਾਂਜੀ।
ਤੇ ਹੈਗੀ ਵੀ ਪੰਜਾਬ ਦੇ ਲਾਗੇ ਛਾਗੇ, ਯਾਨੀ ਕਿ ਪੰਜਾਬ ਦੇ ਵਿੱਚ ਹੀ ਪੈ ਜਾਂਦੀ ਇੱਕ ਹਿਸਾਬ ਦੀ।
ਹਾਂ, ਬਹੁਤ ਸੋਹਣੀ ਲੋਕੇਸ਼ਨ ਆ, ਦੇਖਣ ਯੋਗ ਲੋਕੇਸ਼ਨ ਆ। ਵੀਡੀਓ ਦੇ ਐਂਡ ਤੱਕ ਜੁੜੇ ਰਹੋ, ਵੀਡੀਓ ਬਹੁਤ ਖਾਸ ਹੋਣ ਵਾਲੀ ਆ।
ਬਿਲਕੁਲ ਬਿਲਕੁਲ, ਤੇ ਫੈਮਿਲੀ ਨਾਲ ਘੁੰਮਣ ਵਾਲੀ ਜਗ੍ਹਾ ਆ।
ਹਾਂਜੀ।
ਆਪਣੀ ਫੈਮਿਲੀ ਨਾਲ ਜਾ ਕੇ ਇੰਜੋਏ ਕਰ ਸਕਦੇ ਆ।
ਕਹਿੰਦੇ ਅਮਰੀਕਾ ਕੈਨੇਡਾ ਨੂੰ ਮਾਤ ਪਾਉਂਦੀ ਆ ਵੀ ਕੀ ਉਹ ਲੋਕੇਸ਼ਨ।
ਬਾਕੀ ਗੱਲ ਆ।
ਬਿਲਕੁਲ, ਚੱਲ ਫੇਰ ਚਲੀਏ।
ਚਲੋ ਚਲੋ।
ਮਿੱਤਰੋ, ਅਸੀਂ ਟਾਂਡੇ ਉੜਮੜ ਸ਼ਹਿਰ ਤੋਂ ਪਾ ਲਏ ਚਾਲੇ, ਹੁਣ ਅਸੀਂ ਦਸੂਹੇ ਵੱਲ ਨੂੰ ਚਲਾਂਗੇ। ਲਗਭਗ ਇਸ ਰੋਡ ਨਾਲ ਸਾਡੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਹਨ। ਇਹ ਜਿਹੜਾ ਹਾਈਵੇ ਆ, ਪਠਾਨਕੋਟ, ਜੰਮੂ ਕਸ਼ਮੀਰ ਤੇ ਤਲਵਾੜੇ ਸਾਈਡ ਨੂੰ ਵੀ ਜੋੜਦਾ ਹੈ। ਮਿੱਤਰੋ, ਹਲਕੀ ਹਲਕੀ ਬੱਦਲਬਾਰੀ ਤੇ ਬਾਹਰ ਮੌਸਮ ਬਾਹਲਾ ਹੀ ਘੈਂਟ ਸੀ। ਮਿੱਤਰੋ, ਇਸ ਟਾਈਮ ਅਸੀਂ ਦਸੂਹੇ ਦੇ ਵਿੱਚ ਐਂਟਰ ਕਰ ਗਏ ਹਾਂ। ਦਸੂਹਾ ਸ਼ਹਿਰ ਵੀ ਹੌਲੀ ਹੌਲੀ ਕਰਕੇ ਬਹੁਤ ਹੀ ਤਰੱਕੀ ਕਰ ਰਿਹਾ ਹੈ, ਪਰ ਇੱਥੋਂ ਦੇ ਲੋਕਾਂ ਦੀ ਮੈਨੂੰ ਇੱਕ ਗੱਲ ਬਹੁਤ ਖਾਸ ਲੱਗੀ। ਕਮੈਂਟ ਕਰਕੇ ਦੱਸਿਓ ਕੀ ਗੱਲ ਹੋ ਸਕਦੀ ਆ। ਲਓ ਜੀ ਮਿੱਤਰੋ, ਇੱਥੋਂ ਅਸੀਂ CNG ਭਰਾਵਾਂਗੇ ਤੇ ਫਿਰ ਅੱਗੇ ਚਾਲੇ ਪਾਵਾਂਗੇ।
ਲਓ ਜੀ, ਇਸ ਵਕਤ ਆਪਾਂ ਖੜੇ ਆਂ ਦਸੂਹਾ ਸਿਟੀ ਵਿਖੇ ਤੇ ਆਪਾਂ ਲੱਗੇ ਆਂ ਤੇਲ ਪਾਣੀ ਪਾਉਣ ਗੱਡੀਆਂ ਦੇ ਵਿੱਚ।
ਬਿਲਕੁਲ ਜੀ, ਬਿਲਕੁਲ।
ਆਪਾਂ ਜਾਵਾਂਗੇ ਅੱਗੇ।
ਹਾਂਜੀ।
ਤਾਂ ਜੁੜੇ ਰਹੋ ਵੀਡੀਓ ਦੇ ਐਂਡ ਤੱਕ।
ਤੇ ਤੇਲ ਪਵਾ ਕੇ ਅਸੀਂ ਗਾਂਹ ਕਾਰਵਾਈ ਪਾਉਂਦੇ ਆ, ਅੱਗੇ ਚੱਲਦੇ ਆ। ਤੇ ਵੀਡੀਓ ਮਿੱਤਰੋ ਬਹੁਤ ਖਾਸ ਹੋਣ ਵਾਲੀ ਆ, ਵੀਡੀਓ ਤੁਹਾਡਾ ਫਾਇਦਾ ਹੀ ਕਰਾਵੇਗੀ।
ਬਿਲਕੁਲ ਬਿਲਕੁਲ, ਤੇ ਘੁੰਮਣ ਫਿਰਨ ਵਾਲਿਆਂ ਵਾਸਤੇ ਸਪੈਸ਼ਲ ਵੀਡੀਓ ਆ ਨਾ।
ਹਾਂਜੀ, ਹਾਂਜੀ।
ਬਹੁਤ ਸਾਰੇ ਸੱਜਣ ਮਿੱਤਰ ਗਏ ਆ, ਜਿਹੜੇ ਨਵੇਂ ਨਵੇਂ ਜਾਣਾ ਚਾਹੁੰਦੇ ਆ, ਘੁੰਮਣ ਫਿਰਨ ਦੇ ਸ਼ੌਕੀਨ ਹੋਏ ਆ, ਉਹਨਾਂ ਵਾਸਤੇ ਨਵੀਂ ਲੋਕੇਸ਼ਨ ਲੈ ਕੇ ਆਏ ਆ।
ਬਿਲਕੁਲ ਜੀ। ਲਓ ਜੀ ਮਿੱਤਰੋ, ਗੱਡੀ ਵਿੱਚ CNG ਭਰਾ ਕੇ ਹੁਣ ਅਸੀਂ ਖੱਬੇ ਪਾਸੇ ਨੂੰ ਮੁੜਾਂਗੇ। ਆਹ ਖੱਬੇ ਪਾਸੇ ਵਾਲਾ ਜਿਹੜਾ ਮੋੜ ਆ, ਸਾਨੂੰ ਕਮੈਂਟ ਕਰਕੇ ਦੱਸਿਓ ਕਿਹੜਾ ਮੋੜ ਆ। ਇਹ ਜਿਹੜਾ ਰੋਡ ਆ, ਹਾਜੀਪੁਰ ਘੋਗਰੇ ਸਾਈਡ ਨੂੰ ਜਾਂਦਾ ਹੈ ਤੇ ਆਪਾਂ ਵੀ ਉਧਰ ਨੂੰ ਹੀ ਚਾਲੇ ਪਾਵਾਂਗੇ। ਇਸ ਟਾਈਮ ਅਸੀਂ ਪਹੁੰਚ ਗਏ ਹਾਂ ਸਹੋੜਾ ਕੰਡੀ ਪ੍ਰਾਚੀਨ ਮੰਦਿਰ ਗਗਨ ਜੀ ਕਾ ਟਿੱਲਾ। ਲਓ ਜੀ ਮਿੱਤਰੋ, ਸਾਨੂੰ ਰਾਹ ਵਿੱਚ ਦਿਖ ਗਈ ਗਿਆਨ ਬੱਸ। ਇਸ ਬੱਸ ਨਾਲ ਸਾਡੀਆਂ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਹੈ। ਇਸ ਬੱਸ ਵਿੱਚ ਬੈਠ ਕੇ ਮੈਂ ਬਹੁਤ ਸਫ਼ਰ ਕੀਤਾ ਤੇ ਕਾਲਜ ਜਾਂਦਾ ਰਿਹਾ। ਲਓ ਜੀ ਮਿੱਤਰੋ, ਇੱਥੇ ਲਿਖਿਆ ਹੋਇਆ ਸੀ ਤਲਵਾੜਾ 14 ਕਿਲੋਮੀਟਰ ਤੇ ਅਸੀਂ ਤਲਵਾੜੇ ਵਾਲੀ ਸਾਈਡ ਨੂੰ ਹੀ ਚਲਾਂਗੇ। ਤੇ ਵੀਡੀਓ ਮਿੱਤਰੋ ਬਹੁਤ ਖਾਸ ਹੋਣ ਵਾਲੀ ਆ, ਵੀਡੀਓ ਸਕਿਪ ਨਾ ਕਰਿਓ, ਆਜੋ ਸਾਡੇ ਨਾਲ ਹੀ। ਲਓ ਜੀ ਮਿੱਤਰੋ, ਇਸ ਟਾਈਮ ਅਸੀਂ ਹਾਜੀਪੁਰ ਵਿੱਚ ਐਂਟਰ ਕਰ ਗਏ ਹਾਂ, ਪਿੰਡ ਮਾਨਸਰ ਦੇ ਨੇੜੇ ਤੇੜੇ।
ਹਾਂਜੀ, ਇਸ ਵਕਤ ਅਸੀਂ ਹਾਜੀਪੁਰ ਵਿਖੇ ਪਹੁੰਚੇ ਹਾਂ। ਇੱਥੇ ਇੱਕ ਨਾ ਬਹੁਤ ਹੀ ਫੇਮਸ ਦੁਕਾਨ ਆ ਪਕੌੜਿਆਂ ਦੀ, ਜੱਟ ਮੱਲ ਦੀ ਹੱਟੀ। ਜਿਹਨੇ ਜਿਹਨੇ ਇੱਥੋਂ ਪਕੌੜੇ ਨਹੀਂ ਖਾਦੇ, ਤੁਹਾਡਾ ਹਾਜੀਪੁਰ ਆਉਣ ਦਾ ਕੋਈ ਫਾਇਦਾ ਨਹੀਂ ਹੈ ਨਾ ਵਿੱਕੀ?
ਬਿਲਕੁਲ ਬਿਲਕੁਲ, ਆਪਾਂ ਵੀ ਪਕੌੜੇ ਲਈਏ, ਚੱਲੀਏ ਫਿਰ।
ਹੋਰ ਹੋਰ ਚੱਲ, ਖਾਂਦੇ ਆ ਪਕੌੜੇ। ਹਾਂ ਵਿੱਕੀ, ਕਿੱਥੇ ਚੱਲਣਾ?
ਹਾਂਜੀ, ਆਪਾਂ ਪਹੁੰਚ ਗਏ ਆ ਜੀ ਹਾਜੀਪੁਰ ਵਿਖੇ, ਤਾਂ ਉੱਥੇ ਜੱਟ ਮੱਲ ਬਹੁਤ ਫੇਮਸ ਪਕੌੜਿਆਂ ਦੀ ਦੁਕਾਨ ਆ। ਆਪਾਂ ਕਿਹਾ ਚਲੋ ਪਕੌੜੇ ਵੀ ਖਾ ਚੱਲਦੇ ਇੱਥੋਂ ਜਾਂਦੇ ਜਾਂਦੇ ਆ ਨਾ।
ਹਾਂ ਹਾਂ।
ਤੇ ਚੱਲੀਏ ਫਿਰ, ਲਈਏ ਪਕੌੜੇ।
ਹੋਰ ਹੋਰ ਚੱਲ ਚੱਲ। ਮਿੱਤਰੋ, ਪਕੌੜਿਆਂ ਦਾ ਕਲਰ ਚੈੱਕ ਕਰੋ, ਆ ਰਿਹਾ ਨਾ ਮੂੰਹ ਵਿੱਚ ਪਾਣੀ। ਖਾ ਲੈ ਪਕੌੜੇ।
ਪਕੌੜੇ ਖਾਣ ਦੇ ਹਾਂ ਵਾ, ਬਹੁਤ ਵਧੀਆ ਪਕੌੜੇ ਲੱਗੇ।
ਟੇਸਟ ਕਰਕੇ ਦੱਸ, ਕਹਿੰਦੇ ਹਾਜੀਪੁਰ ਦੇ ਫੇਮਸ ਪਕੌੜੇ ਆ ਇਹ, ਪਕੌੜਿਆਂ ਦੀ ਦੁਕਾਨ।
ਤਾਲੂ ਦੂਜੇ ਕਿਤੇ।
ਅੱਛਾ, ਠੀਕ ਆ। ਕਿੱਦਾਂ ਸਵਾਦ ਕਿੱਦਾਂ ਲੱਗਾ ਪਕੌੜਿਆਂ ਦਾ?
ਬਹੁਤ ਵਧੀਆ ਸਵਾਦ।
ਲਓ ਜੀ ਮਿੱਤਰੋ, ਪਹਾੜ ਦਿਖਣੇ ਹੋ ਗਏ ਸ਼ੁਰੂ ਤੇ ਤੁਸੀਂ ਵਿਊ ਚੈੱਕ ਕਰੋ, ਕਿੰਨਾ ਸ਼ਾਨਦਾਰ ਮਾਹੌਲ ਹੈ। ਬੋਰਡ ਉੱਤੇ ਲਿਖਿਆ ਹੋਇਆ ਸੀ ਜੀ ਆਇਆਂ ਨੂੰ, ਕਹਿੰਦੇ ਕਿ ਤੁਹਾਡਾ ਬਹੁਤ ਬਹੁਤ ਸਵਾਗਤ ਆ। ਇਸ ਟਾਈਮ ਅਸੀਂ ਤਲਵਾੜੇ ਵਿੱਚ ਐਂਟਰ ਕਰ ਚੁੱਕੇ ਹਾਂ ਤੇ ਆਲਾ ਦੁਆਲਾ ਚੈੱਕ ਕਰੋ ਤੇ ਤਲਵਾੜੇ ਦਾ ਵਿਊ ਚੈੱਕ ਕਰੋ। ਸੁਣਿਆ ਹੈ ਕਿ ਇੱਧਰ ਲੋਕ ਬਹੁਤ ਹੀ ਚੰਗੇ ਹਨ, ਵਾਤਾਵਰਨ ਤੇ ਰੁੱਖਾਂ ਨੂੰ ਬਹੁਤ ਹੀ ਪਿਆਰ ਕਰਦੇ ਹਨ। ਤੇ ਮਿੱਤਰੋ, ਹੁਣ ਅਸੀਂ ਖੱਬੇ ਪਾਸੇ ਨੂੰ ਮੁੜਾਂਗੇ। ਮਿੱਤਰੋ, ਇੱਧਰਲੇ ਲੋਕਾਂ ਦੀ ਭਾਈਚਾਰਕ ਸਾਂਝ ਤੇ ਆਪਸੀ ਪਿਆਰ ਬਹੁਤ ਹੀ ਵਧੀਆ ਹੈ। ਲਓ ਵੀ ਮਿੱਤਰੋ, ਹੁਣ ਵਿਊ ਚੈੱਕ ਕਰੋ, ਪਾਉਂਦਾ ਹੈ ਨਾ ਕੈਨੇਡਾ ਅਮਰੀਕਾ ਨੂੰ ਮਾਤ, ਇਹ ਸਾਡਾ ਪੰਜਾਬ ਹੈ। ਆਲੇ ਦੁਆਲੇ ਦੀ ਹਰਿਆਲੀ ਸੱਚੀ ਸਵਰਗ ਦਾ ਭੁਲੇਖਾ ਪਾ ਰਹੀ ਸੀ ਤੇ ਖੱਬੇ ਪਾਸੇ ਵਗਦਾ ਪਾਣੀ ਜਿਵੇਂ ਸਾਨੂੰ ਕੁਝ ਕਹਿ ਰਿਹਾ ਹੋਵੇ। ਲਓ ਵੀ ਮਿੱਤਰੋ, ਜਿਹੜੀ ਲੋਕੇਸ਼ਨ ਦਾ ਸਾਨੂੰ ਇੰਤਜ਼ਾਰ ਸੀਗਾ, ਉਹ ਲੋਕੇਸ਼ਨ ਤੇ ਤਾਂ ਅਸੀਂ ਪਹੁੰਚ ਗਏ ਹਾਂ। ਹਾਂ ਵਿੱਕੀ, ਕਿੱਥੇ ਪਹੁੰਚੇ ਆਪਾਂ?
ਇਸ ਵੇਲੇ ਪਹੁੰਚ ਗਏ ਜੀ ਤਲਵਾੜਾ ਡੈਮ ਦੇ ਉੱਤੇ, ਠੀਕ ਹੈ ਜੀ?
ਹਾਂ।
ਤੇ ਬਹੁਤ ਵਧੀਆ ਲੋਕੇਸ਼ਨ ਆ ਘੁੰਮਣ ਵਾਸਤੇ ਫੈਮਿਲੀ ਨਾਲ, ਬਹੁਤ ਹੀ ਘੱਟ ਖਰਚੇ ਦੇ ਵਿੱਚ, ਠੀਕ ਹੈ ਨਾ?
ਬਿਲਕੁਲ ਜੀ ਬਿਲਕੁਲ। ਲੋਕੇਸ਼ਨ ਤੈਨੂੰ ਵਿਊ ਕਿੱਦਾਂ ਦੇ ਲੱਗੇ?
ਮੈਂ ਕਿਹਾ ਵਿਊ ਬਹੁਤ ਘੈਂਟ ਆ, ਫੁਹਾਰਾ ਲੱਗਿਆ ਹੋਇਆ।
ਫੁਹਾਰਾ ਲੱਗਿਆ, ਦਿਖਾਈਏ ਵੀ ਫੁਹਾਰਾ ਵੀ ਦਿਖਾਈਏ ਆਪਾਂ ਆਪਣੇ। ਹਾਂ, ਤੇ ਆਹ ਚੀਜ਼ ਦੇਖ ਵਿੱਕੀ, ਉਹ ਬੋਟ, ਜੇ ਕਿਸੇ ਨੇ ਬੋਟ ਦੇ ਨਜ਼ਾਰੇ ਵੀ ਲੈਣੇ, ਤੁਸੀਂ ਬੋਟ ਵੀ ਚਲਾ ਸਕਦੇ ਆ, ਹਨਾ ਵਿੱਕੀ?
ਮੈਂ ਕਿਹਾ ਬਹੁਤ ਵਧੀਆ ਲੋਕੇਸ਼ਨ ਆ।
ਹਾਂ ਹਾਂ।
ਘੈਂਟ ਗੱਲਬਾਤ ਆ ਪੂਰੀ।
ਬਿਲਕੁਲ।
ਆਲੇ ਦੁਆਲੇ ਪਹਾੜੀ ਪਹਾੜ ਆ, ਗੱਭੇ ਪਾਣੀ ਵਗਣ ਡਿਆ ਆ।
ਹਾਂ, ਮੈਂ ਕਿਹਾ ਕਿੱਦਾਂ ਦਾ ਲੱਗਦਾ ਵਿੱਕੀ ਤੈਨੂੰ?
ਬਹੁਤ ਵਧੀਆ, ਮੈਂ ਕਿਹਾ।
ਔਰ ਕੀ ਚੀਜ਼ ਆਹ ਦੇ?
ਇਹ ਬੋਟਿੰਗ ਵਾਸਤੇ ਆ ਮੇਰਾ ਖਿਆਲ ਦੇ ਵਿੱਚ।
ਹਾਂ, ਬੋਟਿੰਗ ਕਰਨ ਲਈ। ਦੇਖੋ ਪਾਣੀ ਹੀ ਪਾਣੀ। ਕਿੰਨਾ ਪਾਣੀ ਚਾਹੀਦਾ ਵਿੱਕੀ ਤੈਨੂੰ?
ਪਾਣੀ ਵਾਧੂ ਆ ਪੰਜਾਬ ਕੋਲ। ਇਸ ਵਕਤ 52 ਗੇਟ ਤਲਵਾੜੇ ਖੜੇ ਹਨਾ।
ਹਾਂ।
ਤੇ ਪਾਣੀ ਦਾ ਫਲੋ ਚੈੱਕ ਕਰ ਪਿੱਛੇ ਕਿੰਨਾ ਆ, ਪਾਣੀ ਦਾ ਵਹਾਅ ਪੂਰਾ ਜੋਰਾਂ ਸ਼ੋਰਾਂ ਤੇ ਆ।
ਤੇ ਇੰਨਾ ਪਾਣੀ ਆਇਆ ਕਿੱਥੋਂ?
ਸਾਰਾ ਪਾਣੀ ਜਿਹੜਾ ਪਹਾੜੀ ਏਰੀਆ ਜਿੰਨਾ ਵੀ ਆਪਣਾ ਹਿਮਾਚਲ ਪ੍ਰਦੇਸ਼, ਸਾਰਾ ਪਾਣੀ ਜਿੰਨਾ ਪਹਾੜਾਂ ਦਾ ਪੈਂਦਾ ਤਕਰੀਬਨ ਇੱਧਰ ਦੀ ਆਉਂਦਾ ਆ।
ਹਾਂ ਹਾਂ।
ਤੇ ਇਹ ਸਾਰਾ ਪਾਣੀ ਬਿਆਸ ਦਰਿਆ ਥਾਣੀ ਹੋ ਕੇ ਜਾਂਦਾ ਨਾ ਵੱਖੋ ਵੱਖਰੀ, ਯਾਨੀ ਕਿ ਸ਼ਹਿਰਾਂ ਨੂੰ ਚੱਲ ਜਾਂਦਾ, ਕੋਈ ਨਹਿਰਾਂ 'ਚ ਚੱਲ ਜਾਂਦਾ, ਕੋਈ ਕਿਤੇ ਬਸੀ ਨਹਿਰ ਨੂੰ ਚੱਲ ਜਾਂਦਾ ਹੋਊਗਾ, ਕਿਤੇ ਵੀ ਚੱਲ ਜਾਂਦਾ ਹੋਊਗਾ।
ਠੀਕ ਆ।
ਪਾਣੀ ਦਾ ਵਹਾਅ ਚੈੱਕ ਕਰ ਲਾ ਤੂੰ, ਕਿੰਨਾ ਵਧੀਆ ਪਾਣੀ ਲੱਗਦਾ ਨਾ, ਯਾਨੀ ਕਿ ਵਧੀਆ ਲੱਗਣ ਡਿਆ ਕਿ ਨਹੀਂ ਤੈਨੂੰ ਦੱਸ ਦੇ।
ਮੈਂ ਕਿਹਾ ਬਹੁਤ ਵਧੀਆ।
ਖਤਰਨਾਕ ਮੰਜ਼ਰ ਆ, ਪਰ ਵਧੀਆ ਲੱਗਣ ਡਿਆ ਆ।
ਹਾਂ।
ਹਨਾ, ਤੇ ਬਹੁਤ ਵਧੀਆ ਲੱਗਿਆ ਇੱਥੇ ਆਣ ਕੇ ਘੁੰਮ ਕੇ। ਤੁਸੀਂ ਵੀ ਇੱਥੇ ਆ ਕੇ ਵਿਜ਼ਿਟ ਜ਼ਰੂਰ ਕਰੋ ਇੱਕ ਵਾਰੀ, ਹਨਾ?
ਬਿਲਕੁਲ ਬਿਲਕੁਲ।
ਤੇ ਤੂੰ ਕੀ ਕਹਿਣਾ ਚਾਹੁੰਦਾ, ਦੱਸ ਦੇ ਮੈਨੂੰ।
ਮੈਂ ਤਾਂ ਵਿੱਕੀ ਆਪਣੇ ਦੇਖਣ ਵਾਲੇ ਨੂੰ ਇਹੀ ਕਹਿਣਾ ਚਾਹੁੰਦਾ ਆ, ਆਪਣੀ ਜਾਨ ਰਿਸਕ ਵਿੱਚ ਤੇ ਆਪਣੀ ਸਿਹਤ ਦਾ, ਆਪਣੀ ਮਾਲੀ ਸਿਹਤ ਦਾ ਵੀ ਧਿਆਨ ਰੱਖੋ, ਹਨਾ?
ਬਿਲਕੁਲ, ਕਈ ਲੋਕੀ ਤਾਂ ਗਾਂਹ ਜਾ ਕੇ।
ਨਹਿਰਾਂ ਨੂਰਾਂ 'ਚ ਨਹਾਉਣ ਲੱਗ ਪੈਂਦੇ ਆ ਨਿਆਣੇ ਬੱਚੇ, ਉਹਨਾਂ ਨੂੰ ਨਹੀਂ ਨਹਾਉਣਾ ਚਾਹੀਦਾ ਕਿਉਂਕਿ ਪਾਣੀ ਅੱਜ ਕੱਲ੍ਹ ਤੇਜ਼ ਹੁੰਦਾ, ਬਰਸਾਤਾਂ ਦਾ ਮੌਸਮ ਆ, ਪਾਣੀ ਦਾ ਵਹਾਅ ਜਿਹੜਾ ਤੇਜ਼ ਹੁੰਦਾ ਆ।
ਹਾਂ ਹਾਂ, ਬਿਲਕੁਲ ਬਿਲਕੁਲ। ਤੇ ਹੋਰ ਵੀ ਲੋਕੇਸ਼ਨਾਂ ਦਿਖਾਈਏ, ਕਿੱਧਰ ਚੱਲਾਂ ਹੁਣ ਲੈ ਕੇ?
ਤਲਵਾੜਾ ਹੋਰ ਵੀ ਲੋਕੇਸ਼ਨ ਦਿਖਾਵਾਂਗੇ ਅੱਗੇ, ਆਪਾਂ ਅੱਗੇ ਜਾਵਾਂਗੇ, ਹੋਰ ਵੀ ਲੋਕੇਸ਼ਨ ਦਿਖਾਵਾਂਗੇ। ਆ ਜਾਓ, ਬਹੁਤ ਘੈਂਟ ਲੋਕੇਸ਼ਨ ਆ।
ਹਾਂ, ਚੱਲ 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 ਗੱਲ।
ਲਓ ਜੀ, ਇਸ ਵਕਤ ਆਪਾਂ ਜਿੱਥੇ ਖੜੇ ਆ ਇਹਨੂੰ ਕਹਿੰਦੇ 52 ਗੇਟ ਹਨਾ, ਤਲਵਾੜਾ ਸਿਟੀ 'ਚ ਪੈਂਦਾ ਇਹ, ਤੇ ਬਹੁਤ ਹੀ ਘੈਂਟ ਜਗ੍ਹਾ ਘੁੰਮਣ ਵਾਸਤੇ, ਬਹੁਤ ਬੈਸਟ ਆ।
ਹਾਂ ਬਿਲਕੁਲ, ਹਾਂ
ਜਿੱਦਾਂ ਗਰਮੀਆਂ ਦੇ ਵਿੱਚ ਕਿਸੇ ਨੇ ਘੁੰਮਣ ਫਿਰਨ ਆਉਣਾ ਹੋਵੇ ਉਹ ਇੱਥੇ ਆ ਸਕਦਾ, ਬਹੁਤ ਹੀ ਘੱਟ ਖਰਚਾ, ਕੋਈ ਖਰਚਾ ਇੰਨਾ ਜ਼ਿਆਦਾ ਹੈ ਨਹੀਂ ਉਹ।
ਬਿਲਕੁਲ। ਤੇ ਆਜੋ ਤੁਹਾਨੂੰ ਹੋਰ ਵੀ ਵਿਊ ਦਿਖਾਉਂਦੇ ਆ, ਕਿਹੜੀਆਂ ਕਿਹੜੀਆਂ ਚੀਜ਼ਾਂ ਇੱਥੇ ਘੁੰਮਣ ਯੋਗ ਆ।
ਆ ਜਾਓ ਅੱਗੇ ਵੀ ਤੁਹਾਨੂੰ ਵਿਊ ਚੈੱਕ ਕਰਵਾਉਂਦੇ
ਚੱਲ ਦਿਖਾ ਦੇ ਹੁਣ ਤੂੰ ਕੀ ਦਿਖਾਊਂਗਾ।
ਆ। ਆ ਜਾਓ।
ਮਾੜਾ ਤੇਜ਼ ਤੁਰ, ਸਮਾਂ ਸਾਡੇ ਤੋਂ ਬਹੁਤ ਘੱਟ ਆ। ਆਹ ਨਿਆਣਿਆਂ ਵਾਸਤੇ ਜਿੱਦਾਂ ਬਣੇ ਹੋਏ ਆ ਇੱਥੇ ਨਾ, ਝੂਲੇ ਵਗੈਰਾ ਵੀ ਬਣੇ ਹੋਏ ਆ।
ਬਿਲਕੁਲ ਬਿਲਕੁਲ, ਇੱਥੇ ਤੁਸੀਂ ਬੋਟਿੰਗ ਕਰ ਸਕਦੇ ਆ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਨਾ,
ਹਾਂ, ਤੇ ਬੋਟਿੰਗ ਆ, ਤੁਸੀਂ ਇੱਥੇ ਬੋਟਿੰਗ ਕਰ ਸਕਦੇ ਹੋ।
ਰੇਟ ਪ੍ਰਾਈਸ ਲਿਖੇ ਹੋਏ ਆ।
ਹਾਂ, ਜਿੱਦਾਂ 2 ਮੈਂਬਰ ਆ, 2 ਮੈਂਬਰ ਆ, ਉਹਨਾਂ ਦਾ 500 ਰੁਪਇਆ 10 ਮਿੰਟ। ਜੇ ਤੁਹਾਡੇ ਤੋਂ 4 ਮੈਂਬਰ ਆ, ਉਹਦੇ 800 10 ਮਿੰਟ, ਹਨਾ ਵਿੱਕੀ?
ਬਿਲਕੁਲ ਬਿਲਕੁਲ।
ਤੇ
ਤੇ ਜੇ 8 ਮੈਂਬਰ ਆ 1510 10 ਮਿੰਟ ਵਾਸਤੇ, ਜੇ ਪ੍ਰੀ ਵੈਡਿੰਗ ਸ਼ੂਟ ਕਰਨੀ ਆ ਉਹਦੇ ਵਾਸਤੇ 1500 ਰੁਪਈਆ 10 ਮਿੰਟ ਦਾ ਖਰਚਾ ਆ, ਤੁਸੀਂ ਜੇ ਤੇ ਜਾ ਕੇ ਕਰ ਸਕਦੇ ਆ, ਬਾਕੀ ਸਾਰਾ ਖਰਚਾ ਉਹਨਾਂ ਦਾ ਆ।
ਹਾਂ ਹਾਂ,
ਯਾਨੀ ਕਿ ਮੈਂ ਕਿਹਾ ਆਇਓ
ਤੇ ਵਿੱਕੀ ਕਰੀਏ ਘੁੰਮੀਏ ਮਾੜਾ ਜਿਹਾ। ਆ ਤੁਸੀਂ ਦੇਖ ਸਕਦੇ ਹੋ, ਇੱਥੇ ਤੁਸੀਂ ਬੋਟਿੰਗ ਵਗੈਰਾ ਕਰ ਸਕਦੇ ਹੋ, ਆਪਣੀ ਫੈਮਿਲੀ ਨਾਲ ਵਧੀਆ ਇੰਜੋਏ ਕਰ ਸਕਦੇ ਹੋ।
ਵਧੀਆ ਇੰਜੋਏ ਕਰ ਸਕਦੇ ਤੁਸੀਂ ਇੱਥੇ ਆ ਕੇ,
ਤੇ ਘੈਂਟ ਗੱਲਬਾਤ ਆ ਨਾ ਵਿੱਕੀ?
ਘੈਂਟ ਗੱਲਬਾਤ ਆ।
ਮੈਂ ਕਿਹਾ ਇੱਥੇ ਆਪਾਂ ਹੁਣ ਘੁੰਮ ਫਿਰ ਲਿਆ, ਹੁਣ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਹੁਣ ਕਿਹੜੀ ਲੋਕੇਸ਼ਨ ਤੇ ਵਿੱਕੀ ਜਾਣਾ ਆਪਾਂ?
ਆਪਾਂ ਅੱਗੇ ਲੋਕੇਸ਼ਨ ਸੀਕ੍ਰੇਟ ਹੀ ਰੱਖਣੀ ਲੈ,
ਹਾਂ ਹਾਂ, ਉੱਥੇ ਜਾ ਕੇ ਹੀ ਤੁਹਾਨੂੰ ਦੱਸਾਂਗੇ। ਆਜੋ ਹੁਣ।
ਉੱਥੇ ਜਾ ਕੇ ਦੱਸਾਂਗੇ। ਬਹੁਤ ਵਧੀਆ ਲੋਕੇਸ਼ਨ ਆ, ਇਸ ਤੋਂ ਵੀ ਬੈਸਟ ਆ, ਇਹ ਵੀ ਬੈਸਟ ਆ, ਇਹ ਉਸ ਤੋਂ ਵੀ ਬੈਸਟ ਆ।
ਹਾਂ ਹਾਂ, ਉਹ ਤਾਂ ਇਹ ਤੋਂ ਵੀ ਜ਼ਿਆਦਾ ਬੈਸਟ ਆ। ਉਹ ਤੁਹਾਡੇ ਲਈ ਮਤਲਬ ਘੁੰਮਣ ਫਿਰਨ ਲਈ ਸਭ ਤੋਂ ਬੈਸਟ ਆ, ਉਹ ਵੀ ਲੋਕੇਸ਼ਨ ਵਧੀਆ ਆ।
ਤੇ ਤੁਸੀਂ ਖਾਣ ਪੀਣ ਦਾ ਵੀ ਵਧੀਆ ਜੁਗਾੜ ਆ, ਉੱਥੇ ਤੁਸੀਂ ਖਾ ਪੀ ਸਕਦੇ ਆ,
ਹਾਂਜੀ, ਪਹਿਲੀ ਗੱਲ ਤੇ ਆਪਾਂ ਆਪਣੇ ਦੇਖਣ ਵਾਲਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦੇ ਹਾਂ, ਜੇ ਅਸੀਂ ਤੁਹਾਨੂੰ ਕੁਝ ਦਿਖਾ ਰਹੇ ਹਾਂ, ਸਾਡੀ ਸਪੋਰਟ ਕਰਿਆ ਕਰੋ, ਸਾਡੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ।
ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਆ ਕਰੋ।
ਹਾਂਜੀ, ਤੇ ਆਜੋ ਹੁਣ ਤੁਹਾਨੂੰ ਅਗਲੀ ਲੋਕੇਸ਼ਨ ਤੇ ਲੈ ਕੇ ਚੱਲਦੇ ਹਾਂ, ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਇੱਥੇ ਕੀਤੀ ਅਸੀਂ ਫੋਟੋ ਸ਼ੂਟ ਤੇ ਬਲੌਗ ਵੀ ਬਣਾਇਆ ਤੇ ਫੋਟੋਆਂ ਵੀ ਕਰਾਈਆਂ, ਤੇ ਹੁਣ ਅਸੀਂ ਅੱਗੇ ਵੱਲ ਨੂੰ ਪਾ ਲਏ ਚਾਲੇ, ਤੇ ਸਾਡੇ ਨਾਲ ਵੀ ਤੁਸੀਂ ਆਜੋ ਮਗਰ ਮਗਰ ਹੀ। ਮਿੱਤਰੋ, ਇੱਥੇ ਤੱਕ ਪੰਜਾਬ ਦੀ ਹੱਦ ਖਤਮ ਹੁੰਦੀ ਆ, ਹੁਣ ਅਸੀਂ ਹਿਮਾਚਲ ਵੱਲ ਨੂੰ ਚਾਲੇ ਪਾਵਾਂਗੇ। ਮਿੱਤਰੋ, ਆਹ ਕਿਹੜਾ ਪਿੰਡ ਆ ਸਾਨੂੰ ਕਮੈਂਟ ਕਰਕੇ ਦੱਸਿਓ। ਸਾਨੂੰ ਤਾਂ ਇਸ ਪਿੰਡ ਬਾਰੇ ਪਤਾ ਨਹੀਂ, ਨਾ ਕੋਈ ਬੋਰਡ ਲੱਗਾ ਸੀ, ਪਰ ਪਿੰਡ ਬਹੁਤ ਹੀ ਸ਼ਾਨਦਾਰ ਸੀ, ਬਹੁਤ ਸੋਹਣਾ ਸੀ। ਮਿੱਤਰੋ, ਮੈਂ ਇੱਧਰਲੇ ਲੋਕਾਂ ਦਾ ਰਹਿਣ ਬਸੇਰਾ ਦੇਖਿਆ, ਇੱਧਰਲੇ ਲੋਕਾਂ ਦਾ ਰਹਿਣ ਸਹਿਣ ਦਾ ਢੰਗ ਬਹੁਤ ਹੀ ਸਿੰਪਲ ਤੇ ਸਾਦਾ ਹੈ। ਮਿੱਤਰੋ, ਸਾਰੇ ਕੰਮ ਛੱਡ ਕੇ ਇੱਕ ਵਾਰ ਤੁਸੀਂ ਵਿਊ ਚੈੱਕ ਕਰੋ, ਆਲੇ ਦੁਆਲੇ ਹਰਿਆਲੀ ਹੀ ਹਰਿਆਲੀ। ਬਾਈ ਸੱਚੀ ਕਹਿਣਾ, ਸਵਰਗ ਦਾ ਭੁਲੇਖਾ ਪਾ ਰਹੇ ਆ ਇੱਧਰਲੇ ਵਿਊ। ਇੱਕ ਵਾਰ ਤੁਸੀਂ ਵੀ ਜ਼ਰੂਰ ਆਇਓ ਇੱਧਰਲੀ ਸਾਈਡ।
ਜੀ ਆਪਾਂ ਹੁਣ ਇਸ ਵੇਲੇ ਪਹੁੰਚ ਗਏ ਹਿਮਾਚਲ ਪ੍ਰਦੇਸ਼ ਦੇ ਵਿੱਚ, ਠੀਕ ਆ ਜੀ। ਤੇ ਆਪਾਂ ਹੁਣ ਇੱਧਰ ਦੇਖ ਰਹੇ ਹੋ, ਵਿਊ ਚੈੱਕ ਕਰੋ, ਆਲੇ ਦੁਆਲੇ ਕਿੱਦਾਂ ਜੰਨਤ ਹੀ ਜੰਨਤ ਹੋਈ ਪਈ ਆ ਨਾ।
ਬਿਲਕੁਲ ਜੀ ਬਿਲਕੁਲ।
ਤੇ ਕੈਮਰਾ ਜਿਹੜਾ ਕਰਦੇ ਬੈਕ ਸਾਈਡ ਵਾਲਾ ਕੈਮਰਾ ਕਰਦੇ ਨੇ, ਲੈ
ਹਾਂ, ਆਹ ਦੇਖ ਸਕਦੇ ਹੋ ਤੁਸੀਂ ਵਿਊ ਕਿੰਨੇ ਸੋਹਣੇ ਆ।
ਵਿਊ ਬਹੁਤ ਘੈਂਟ ਆ
ਹਾਂ, ਰੁੱਖਾਂ ਦੀਆਂ ਆਬਾਦੀਆਂ ਨਾਲ ਘਿਰਿਆ ਇੱਧਰਲਾ ਮਾਹੌਲ ਚੱਲ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਏ।
ਹਿਮਾਚਲ ਪ੍ਰਦੇਸ਼। ਮੂੰਹ
ਹਾਂ ਵਿੱਕੀ, ਕਿੱਥੇ ਪਹੁੰਚੇ ਆਪਾਂ?
ਆਪਾਂ ਹਿਮਾਚਲ ਪ੍ਰਦੇਸ਼ HP ਜਿਹਨੂੰ ਕਹਿ ਦਿੰਦੇ ਆ, ਤੇ ਆਪਾਂ ਉੱਥੇ ਪਹੁੰਚ ਗਏ ਆ।
ਹਾਂ, ਪੰਜਾਬ ਦੀ ਹੱਦ ਪਾਰ ਕਰਕੇ ਆਪਾਂ ਹਿਮਾਚਲ ਦੀ ਹੱਦ 'ਚ ਪਹੁੰਚ ਗਏ ਆ।
ਹਾਂ, ਤੇ ਆਹ ਦੇਖ ਲਓ ਤੁਸੀਂ ਆਲੇ ਦੁਆਲੇ, ਯਾਨੀ ਕਿ ਦਰਖਤ ਹੀ ਦਰਖਤ ਆ, ਤੁਹਾਨੂੰ ਦਰਖਤ ਹੀ ਦਿਸਣਗੇ ਹਿਮਾਚਲ ਪ੍ਰਦੇਸ਼ ਦੇ ਵਿੱਚ ਨਾ। ਤੇ ਸੜਕ ਬਹੁਤ, ਰੋਡ ਬਹੁਤ ਵਧੀਆ, ਅੱਧਾ ਕੁ ਕਿਲੋਮੀਟਰ ਰੋਡ ਟੁੱਟਿਆ ਮਿਲਿਆ ਸਾਨੂੰ।
ਹਾਂਜੀ।
ਬਾਕੀ ਰੋਡ ਪੂਰਾ ਐਨ ਕੈਮੋ ਕੈਮ ਆ।
ਠੀਕ ਆ, ਤੇ ਚੱਲੀਏ ਫਿਰ ਅੱਗੇ ਹੁਣ।
ਹੋਰ ਚਲੋ ਅੱਗੇ ਚੱਲੀਏ।
ਮਿੱਤਰੋ, ਮੈਂ ਇੱਧਰ ਆਣ ਕੇ ਇੱਕ ਗੱਲ ਨੋਟਿਸ ਕੀਤੀ, ਨਾ ਕੋਈ ਇੱਧਰ ਆਵਾਜਾਈ, ਨਾ ਕੋਈ ਸ਼ੋਰ ਸ਼ਰਾਬਾ, ਬਹੁਤ ਹੀ ਸ਼ਾਂਤ ਜਿਹਾ ਮਾਹੌਲ ਹੈ। ਤੁਹਾਨੂੰ ਇੱਧਰ ਆਣ ਕੇ ਇੱਕ ਗੱਲ ਜ਼ਰੂਰ ਮਹਿਸੂਸ ਹੋਊਗੀ ਕਿ ਅਸਲ ਸਵਰਗ ਤਾਂ ਇਹੀ ਆ। ਹਾਂਜੀ ਮਿੱਤਰੋ, ਆਹ ਕਿਹੜਾ ਸ਼ਹਿਰ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਜਿਹੜਾ ਸ਼ਹਿਰ ਆ, ਸਾਨੂੰ ਤਾਂ ਬਹੁਤ ਹੀ ਸੋਹਣਾ ਲੱਗਾ।
ਆਪਾਂ ਇਸ ਵਕਤ ਪਹੁੰਚ ਗਏ ਜੀ ਖਟਿਆਲ।
ਹਾਂਜੀ।
ਤੇ ਇਸ ਵੇਲੇ ਆਪਾਂ ਖਟਿਆਲ ਪਹੁੰਚ ਗਏ ਆ। ਸਾਨੂੰ ਲੱਗੀ ਸੀ ਭੁੱਖ, ਅਸੀਂ ਕੁਝ ਖਾ ਪੀ ਲਈਏ ਨਾ।
ਬਿਲਕੁਲ ਜੀ, ਬਿਲਕੁਲ।
ਤੇ ਇੱਥੇ ਦਾ ਫੇਮਸ ਢਾਬਾ ਆ, ਬਹੁਤ ਵਧੀਆ ਆ।
ਹਾਂ, ਜਦੋਂ ਵੀ ਅਸੀਂ ਅਕਸਰ ਇੱਧਰ ਨੂੰ ਆਈਦਾ, ਅਸੀਂ ਇੱਥੋਂ ਹੀ ਖਾ ਪੀ ਕੇ ਅੱਗੇ ਜਾਈਦਾ ਨਾ। ਵਿੱਕੀ, ਦਿਖਾਈਏ।
ਬਿਲਕੁਲ ਬਿਲਕੁਲ।
ਆਹ ਵਾਲਾ ਢਾਬਾ ਆ ਇਹਨਾਂ ਦਾ ਤੇ ਬਹੁਤ ਵਧੀਆ। ਤੁਸੀਂ ਇੱਥੇ ਚਿਕਨ, ਰੋਟੀ, ਮੱਛੀ ਵਗੈਰਾ।
ਮੱਛੀ ਵਗੈਰਾ, ਮੱਛੀਆਂ ਜਿੱਦਾਂ ਅੱਜ ਕੱਲ੍ਹ ਬੰਦ ਹੋ ਜਾਂਦੀ ਆ, ਤੁਹਾਨੂੰ ਚਿਕਨ ਜ਼ਰੂਰ ਮਿਲ ਜਾਂਦਾ ਅੱਜ ਕੱਲ੍ਹ ਚ।
ਬਿਲਕੁਲ, ਜਦੋਂ ਵੀ ਤੁਸੀਂ ਅਕਸਰ ਇੱਧਰ ਨੂੰ ਆਓ, ਤੁਸੀਂ ਇੱਥੇ ਕੁਝ ਨਾ ਕੁਝ ਖਾ ਕੇ ਜ਼ਰੂਰ ਜਾਓ। ਟੇਸਟ ਇਹਨਾਂ ਦਾ ਬਹੁਤ ਹੁੰਦਾ ਆ, ਟੇਸਟ।
ਪੱਕਿਓਂ ਸਾਡੀ ਗਾਰੰਟੀ ਆ, ਤੁਸੀਂ ਆਉਂਗੇ ਨਿਰਾਸ਼ ਹੋ ਕੇ ਨਹੀਂ ਜਾਓਗੇ।
ਹਾਂ ਬਿਲਕੁਲ। ਚੱਲੀਏ ਵੀ ਕੀ ਖਾਈਏ ਵੀ ਕੁਝ, ਭੁੱਖ ਲੱਗੀ ਆ।
ਮੈਂ ਕਿਹਾ ਪੂਰੀ।
ਚੱਲ ਆ ਜਾ।
ਚਲੋ।
ਮੈਂ ਕਿਹਾ ਵਿਊ ਦੇਖ ਕਿੰਨਾ ਸੋਹਣਾ ਹੁੰਦਾ ਪਿਆ ਪਿੱਛੇ।
ਬਹੁਤ ਘੈਂਟ ਆ, ਚੈੱਕ ਕਰ ਲਾ।
ਹਾਂ, ਗੱਲਬਾਤ ਆ ਪੂਰੀ
ਘੈਂਟ ਗੱਲਬਾਤ ਆ, ਪੂਰੀ ਗੱਲਬਾਤ ਆ।
ਹਾਂ।
ਤੇ ਤੁਸੀਂ ਬਹੁਤ ਵਧੀਆ ਆਣ ਕੇ ਇੱਥੇ ਘੁੰਮ ਫਿਰ ਸਕਦੇ ਹੋ, ਖਾ ਪੀ ਸਕਦੇ ਹੋ। ਸਤਿੰਦਰ, ਵਿਊ ਕਿੱਦਾਂ ਲੱਗਿਆ ਤੈਨੂੰ ਓਏ?
ਮੈਂ ਕਿਹਾ ਵਿੱਕੀ, ਵਿਊ ਬਾਹਲਾ ਹੀ ਘੈਂਟ ਆ। ਮੈਂ ਆਪਣੇ ਦੇਖਣ ਵਾਲਿਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਜਦੋਂ ਵੀ ਤੁਸੀਂ ਅਕਸਰ ਕਿਤੇ ਇੱਧਰ ਨੂੰ ਆਵੋਗੇ, ਰੁੱਖਾਂ ਦੀਆਂ ਵਾਦੀਆਂ ਨਾਲ ਘਿਰੇ ਦਰਖਤ, ਹਰਿਆਲੀ, ਇਹਨੂੰ ਇੰਜੋਏ ਕਰਨਾ ਜ਼ਰੂਰ ਸਿੱਖੋ। ਤੇ ਆਹ ਵਿੱਕੀ, ਇੱਕ ਵਾਰੀ ਕੈਮਰਾ ਮਾਰ ਕੇ ਸਾਰਾ ਹੀ ਦਿਖਾ ਦੇ, ਕਿੰਨਾ ਸੋਹਣਾ ਤੇ ਕਿੰਨਾ ਸ਼ਾਨਦਾਰ ਵਿਊ ਆ, ਹਰਿਆ ਭਰਿਆ ਲੱਗ ਰਿਹਾ ਏ। ਹਾਂਜੀ ਮਿੱਤਰੋ, ਸਾਡੀ ਤਾਂ ਹੋ ਗਈ ਪੇਟ ਪੂਜਾ, ਅਸੀਂ ਤਾਂ ਖਾ ਲਿਆ ਹੁਣ ਰੱਜ ਕੇ, ਤੇ ਇੱਥੇ ਹੀ ਹੁਣ ਸਾਡੀ ਵੀਡੀਓ ਸਮਾਪਤ ਆ। ਅਗਲੇ ਬਲੌਗ ਵਿੱਚ ਤੁਹਾਨੂੰ ਜਲਦੀ ਹੀ ਮਿਲਦੇ ਆ।
ਅਗਲੇ ਬਲੌਗ ਦੇ ਵਿੱਚ ਆਪਾਂ ਹੋਰ ਤੁਹਾਨੂੰ ਬੈਸਟ ਦਿਖਾਵਾਂਗੇ ਤੇ ਵਧੀਆ ਜਗ੍ਹਾ ਤੇ ਲੈ ਕੇ ਜਾਵਾਂਗੇ। ਤੇ ਤੁਸੀਂ ਇਦਾਂ ਹੀ ਵੀਡੀਓ ਨੂੰ ਪਿਆਰ ਕਰਦੇ ਰਹੋ, ਚੈਨਲ ਨੂੰ ਹਨਾ, ਸਾਡੇ ਨੂੰ ਫੋਲੋ ਕਰ ਲਓ ਹਨਾ, ਫੇਸਬੁੱਕ ਤੇ ਫੋਲੋ ਕਰੋ, ਇੰਸਟਾਗ੍ਰਾਮ ਤੇ ਫੋਲੋ ਕਰੋ, ਤੇ ਆਪਣਾ YouTube ਤੇ ਨਾ ਵੀ ਫੋਲੋ ਕਰੋ ਸਾਨੂੰ ਨਾ। ਤੇ ਵਧੀਆ ਗੱਲਬਾਤ ਕਰਾਂਗੇ ਆਪਾਂ, ਤੁਹਾਨੂੰ ਵਧੀਆ ਵਧੀਆ ਜਗ੍ਹਾ ਦਿਖਾਵਾਂਗੇ। ਜਿੰਨੀ ਸਾਡੀ ਕੋਸ਼ਿਸ਼ ਹੋਊਗੀ ਤੁਹਾਨੂੰ ਵਧੀਆ ਤੋਂ ਵਧੀਆ ਜਗ੍ਹਾ ਤੇ ਆਪਾਂ ਲੈ ਕੇ ਜਾਇਆ ਕਰਾਂਗੇ।
ਹਾਂ, ਵੀ ਇੱਕ ਵਾਰੀ ਤੇ ਤੁਹਾਡੇ ਸਾਥ ਦੀ ਲੋੜ ਆ, ਕਿਉਂਕਿ ਤੁਹਾਡਾ ਇੱਕ ਇੱਕ ਸ਼ੇਅਰ, ਇੱਕ ਲਾਈਕ ਸਾਡੇ ਲਈ ਮੋਟੀਵੇਸ਼ਨ ਆ।
ਤੁਹਾਡੇ ਪਿਆਰ ਦੀ ਲੋੜ ਆ ਮੋਟੀਵੇਸ਼ਨ ਦਾ ਕੰਮ ਕਰਦਾ, ਬਿਲਕੁਲ ਜੀ।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਨੂੰ ਐਂਡ ਤੱਕ ਦੇਖਣ ਦਾ। ਨੈਕਸਟ ਬਲੌਗ ਵਿੱਚ ਤੁਹਾਨੂੰ ਜਲਦੀ ਹੀ ਮਿਲਦੇ ਹਾਂ। ਧੰਨਵਾਦ।